ਦੀਵਾਲੀ ਦਾ ਦਿਹਾੜਾ 21 ਅਕਤੂਬਰ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਤਹਿਤ ਹੀ ਲੋਕਾਂ ਵੱਲੋਂ ਬਾਜ਼ਾਰਾਂ ਵਿੱਚ ਖਰੀਦਦਾਰੀ ਕੀਤੀ ਜਾ ਰਹੀ ਹੈ। ਗੱਲ ਕਰੀਏ ਪੁਤਲੀ ਘਰ ਬਾਜ਼ਾਰ ਦੀ ਤਾਂ ਪੁਤਲੀ ਘਰ ਬਾਜ਼ਾਰ 'ਚ ਦੁਕਾਨਾਂ ਸਜੀਆਂ ਹਨ ਅਤੇ ਲੋਕਾਂ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ। ਇਸ ਮੌਕੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਦੁਕਾਨਦਾਰਾਂ ਨੇ ਆਖਿਆ ਕਿ ਬਾਜ਼ਾਰ ਵਿੱਚ ਗ੍ਰਾਹਕ ਹੈ ਅਤੇ ਉਮੀਦ ਹੈ ਕਿ ਦੀਵਾਲੀ ਦੇ ਸੰਬੰਧ ਵਿੱਚ ਖਰੀਦਦਾਰੀ ਵੀ ਕਰਨਗੇ, ਉਹਨਾਂ ਨੂੰ ਚੰਗਾ ਮੁਨਾਫਾ ਹੋਏਗਾ। ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ।
ਪੁਤਲੀ ਘਰ ਬਾਜ਼ਾਰ ਹੈ, ਕੰਮ ਠੀਕ ਚੱਲਦਾ ਪਿਆ। ਪਟਾਕੇ ਦਾ ਗਾਹਕ ਥੋੜ੍ਹਾ ਘਟਿਆ, ਹੁਣ ਚੱਲੇਗਾ 2-3 ਦਿਨ ਤੋਂ ਰਸ਼ ਪਏਗਾ। ਅੱਜ ਤੇ ਕੱਲ੍ਹ ਫੁੱਲ ਰਸ਼ ਹੋਏਗਾ। ਬਾਜ਼ਾਰ ਤੇ ਰੌਣਕ ਠੀਕ ਹੈ, ਪੂਰਾ ਬਾਜ਼ਾਰ ਭਰਿਆ ਪਿਆ ਬਾਜ਼ਾਰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਬਾਜ਼ਾਰ ਬਹੁਤ ਸਜੇ ਹੈ ਔਰ ਬਹੁਤ ਵਧੀਆ ਰਿਸਪੌਂਸ, ਬਹੁਤ ਵਧੀਆ ਦੇ ਹੋ ਰਿਹਾ ਔਰ ਗਾਹਕੀ ਵੀ ਠੀਕ ਹੈ ਜੀ, ਓਕੇ ਕੰਮ ਹੈ। ਹਾਂ, ਬਹੁਤ ਵਧੀਆ ਸਰ। ਐਤਕੀ ਦੀਵਾਲੀ ਬਹੁਤ ਵਧੀਆ ਜਾਏਗੀ ਸਰ। ਹਾਂ, ਪੁਲਿਸ ਬਹੁਤ ਵਧੀਆ ਪ੍ਰਬੰਧ ਹੈ, ਕੋਈ ਰੋਕ ਟੋਕ ਨਹੀਂ, ਵਧੀਆ ਕੰਮ ਕਰ ਰਿਹਾ। ਪੁਲਿਸ ਵਾਲੇ ਬਹੁਤ ਵਧੀਆ, ਉੱਧਰ ਵੀ ਬੈਰੀਕੇਡ ਲਾਇਆ, ਉੱਧਰ ਵੀ ਲਾਇਆ। ਸ਼ਿਵ ਦੱਤ ਸਿੰਘ ਭਾਈ ਨੇ ਬਹੁਤ ਵਧੀਆ ਕੀਤਾ ਕੰਮ।
ਦੇਖੋ ਜੀ, ਇਹ ਸਾਡੀ ਦੁਕਾਨ ਹੈਗੀ ਜੀ ਸੀਮੈਂਟਰੀ ਰੋਡ ਪੁਤਲੀ ਘਰ ਚੌਂਕ ਦੇ ਕੋਲ ਤੇ ਰਿਸਪੌਂਸ ਬਹੁਤ ਵਧੀਆ ਹੈ। ਲੋਕ ਬਹੁਤ ਲਾਈਕ ਕਰ ਰਹੇ ਸਾਡੀਆਂ ਚੀਜ਼ਾਂ ਨੂੰ। ਸਾਡੇ ਕੋਲ ਬਹੁਤ ਵੈਰਾਈਟੀ ਹੈਗੀ ਜੇ, ਘੱਟੋ ਘੱਟ 60-70 ਵੈਰਾਈਟੀ ਤੋਂ ਉੱਪਰ ਹੈਗੀਆਂ, ਜਿਸ 'ਚ ਦੇਸੀ ਘਿਓ, ਨਾਰਮਲ ਹਰ ਤਰ੍ਹਾਂ ਦੀ ਵੈਰਾਈਟੀ ਹੈ, ਖੋਏ ਦੀਆਂ ਵੈਰਾਈਟੀ ਹੈਗੀ ਹੈ। ਜਿਸ ਤਰ੍ਹਾਂ ਤੁਸੀਂ ਪਸੰਦ ਕਰੋਗੇ, ਗਾਹਕ ਨੂੰ ਹਰ ਤਰ੍ਹਾਂ ਦੀ ਤਸੱਲੀ ਬਖਸ਼ ਚੀਜ਼ਾਂ ਦੇ ਦਈਦੀ ਹੈ। ਗਾਹਕ ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ, ਮਾਰਕੀਟ ਵਧੀਆ ਹੈ, ਸਾਰੇ ਸਾਥ ਦੇ ਰਹੇ ਆ, ਪ੍ਰੋਪਰ ਸਾਥ ਹੈਗਾ ਮਾਰਕੀਟ ਦਾ, ਬਹੁਤ ਵਧੀਆ ਚੀਜ਼ ਚੱਲ ਰਹੀ ਹੈ ਜੀ। ਸਰ, ਪ੍ਰਬੰਧ ਇਸ ਵੇਲੇ ਤਾਂ ਪ੍ਰੋਪਰ ਹੈ, ਪਰ ਕਈ ਵਾਰੀ ਥੋੜ੍ਹੀ ਢਿੱਲ ਆ ਜਾਂਦੀ ਹੈ। ਬਾਕੀ ਉਹਨਾਂ ਵੱਲੋਂ ਕੋਈ ਇਹੋ ਜਿਹੀ ਕੰਪਲੇਂਟ ਵਾਲੀ ਗੱਲ ਨਹੀਂ ਗੀ। ਇਸ ਵੇਲੇ ਉਹਨਾਂ ਵੱਲੋਂ ਕੋਈ ਕੰਪਲੇਂਟ ਦੀ ਗੱਲ ਨਹੀਂ ਗੀ, ਜੋ ਉਹਨਾਂ ਦੀ ਜ਼ਿੰਮੇਵਾਰੀ ਹੈ ਉਹ ਨਿਭਾ ਰਹੇ ਆ।
ਗਾਹਕ ਦੀ ਪੋਜੀਸ਼ਨ ਇਸ ਵਾਰੀ ਉਹ ਪਿਛਲੀ ਵਾਂਗਰ ਦੀਵਾਲੀ ਵਾਂਗਰ ਨਹੀਂ ਹੈਗੀ, ਨਾਰਮਲ ਗਾਹਕ ਆ। ਕੁਛ ਹੜ੍ਹਾਂ ਦਾ ਬਹੁਤ ਜ਼ਿਆਦਾ ਇਫੈਕਟ ਹੈ ਇੱਥੇ ਤੇ, ਪਰ ਇਹ ਕਿ ਜਿਨ੍ਹਾਂ ਨੇ ਦੀਵਾਲੀ ਲਾਈ ਹੈ, ਮਹਾਰਾਜ ਉਹਨਾਂ ਦੀ ਦੀਵਾਲੀ ਪੂਰੀ ਤਰ੍ਹਾਂ ਕਲੀਅਰ ਕਰੇ। ਉਸ ਸਾਡੇ ਇਲਾਕੇ ਦੇ ਰੂਟੀਨ 'ਚ ਥੋੜ੍ਹਾ ਜਿਹਾ ਫਰਕ ਹੈ। ਪ੍ਰਸ਼ਾਸਨ ਦੇ ਪ੍ਰਬੰਧ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਹੁੰਦੇ ਆ, ਉਸ ਤਰ੍ਹਾਂ ਹੀ ਹੈ। ਉਹ ਹੈ ਮਤਲਬ ਨਾਰਮਲ ਜਿਹਾ ਕੰਮ ਹੈ। ਪੁਲਿਸ ਇੱਥੇ ਪੂਰੀ ਤਰ੍ਹਾਂ ਬਾਜ਼ਾਰ 'ਚ ਪ੍ਰੋਟੈਕਸ਼ਨ ਨਹੀਂ ਦੇ ਰਹੀ, ਬਸ ਚੱਲ ਰਿਹਾ ਬਸ। ਬੈਰੀਕੇਡ ਲਗਾਏ ਗਏ ਆ, ਉਹ ਵੀ ਸਾਡੇ ਬਾਜ਼ਾਰ ਦੇ ਕਹਿਣ 'ਤੇ, ਪਰ ਕਹਿ ਸਕਦੇ ਹਾਂ ਕਿ ਉਹਨਾਂ ਨੇ ਮਤਲਬ ਸਾਨੂੰ ਸਪੋਰਟ ਕੀਤੀ ਹੋਈ। ਮਹਾਰਾਜ ਕਰੇ ਸੀਜ਼ਨ ਲੰਬਾ ਲੱਗੇ, ਪਰ ਅਜੇ ਤੱਕ ਮਾਹੌਲ ਉਹੋ ਜਿਹਾ ਨਹੀਂ ਹੈਗਾ।
ਤੇ ਗਾਹਕ ਜਿਹੜਾ ਹੈਗਾ, ਕੱਲ੍ਹ ਧਨਤੇਰਸ ਦੇ ਉੱਤੇ ਮਾੜਾ ਮੋਟਾ ਨਿਕਲਿਆ ਸੀ ਸਹੀ ਤਰ੍ਹਾਂ। ਬਾਕੀ ਜਿਹੜਾ ਗਾਹਕ ਹੈਗਾ, ਉਹ ਜ਼ਿਆਦਾ ਮੌਲਾਂ ਦੇ ਵਿੱਚ ਚਲ ਗਿਆ ਹੋਇਆ, ਕਿਉਂਕਿ ਸਾਡੇ ਬਾਜ਼ਾਰ ਦੇ ਵਿੱਚ ਕਾਰ ਨਹੀਂ ਖਲੋਣ ਦਿੰਦੇ। ਮਾੜਾ ਮੋਟਾ ਤੇ ਹੈ, ਜ਼ਿਆਦਾ ਜਿਹੜਾ ਉਹ ਰੇਹੜੀਆਂ ਨੇ ਪੰਗਾ ਪਾਇਆ ਸਾਡੇ ਬਾਜ਼ਾਰ ਦੇ ਵਿੱਚ। ਜੇ ਰੇਹੜੀਆਂ ਤੇ ਫੜੀ ਵਾਲੇ ਨਾ ਹੋਣ ਤੇ ਸਾਡਾ ਬਾਜ਼ਾਰ ਬਹੁਤ ਵਧੀਆ ਹੈ, ਕਿਉਂਕਿ ਸਾਰੇ ਹੀ ਇੱਕ ਇੱਕ ਟੇਬਲ ਬਾਹਰ ਕੱਢੀ ਹੈ, ਜ਼ਿਆਦਾ ਨਹੀਂ ਕੱਢੀਆਂ ਹੋਈਆਂ ਕਿਸੇ ਨੇ। ਉਮੀਦ ਜੀ ਹੈ, ਉਮੀਦ ਪੂਰੀ ਪੂਰੀ ਹੈ ਵੀ ਇਹ ਸੋਮ ਮੰਗਲ 3 ਦਿਨ ਗਾਹਕ ਨਿਕਲੇਗਾ ਨਿਕਲੇਗਾ। ਅਸੀਂ ਤੇ ਆਸ ਦੇ ਉੱਤੇ ਬੈਠੇ ਹਾਂ। ਬਾਕੀ ਦੀਵਾਲੀ ਦੀ ਸਭ ਨੂੰ ਵਧਾਈ ਹੋਵੇ।
ਪੁਤਲੀ ਘਰ ਬਾਜ਼ਾਰ 'ਚ, ਮੇਨ ਬਾਜ਼ਾਰ 'ਚ ਦੁਕਾਨ ਆ। ਰੌਣਕਾਂ ਤਾਂ ਚੰਗੀਆਂ, ਲੇਕਿਨ ਆਹ ਜਿਹੜੀ ਗਰਮੀ ਪੈਣ ਡਈ ਨਾ, ਇਹਨੇ ਰੌਣਕ ਨੂੰ ਫਿੱਕਾ ਕਰਤਾ ਮੇਰੇ ਹਿਸਾਬ ਨਾਲ। ਵਿਕੇਗਾ, ਵਿਕੇਗਾ, ਕੋਈ ਨਹੀਂ ਵਿਕੇਗਾ। ਜਿਹਨੇ ਦੀਵਾਲੀ ਮਨਾਉਣੀ, ਉਹਨੇ ਮਨਾਉਣੀ, ਭਾਵੇਂ ਗਰਮੀ ਆ ਭਾਵੇਂ ਸਰਦੀ ਆਵੇ। ਪੁਲਿਸ ਆਉਂਦੀ ਆ, ਪਰੇ ਪਰੇ ਕਰਦੀ, ਲੋਕਾਂ ਨੂੰ ਹਟਾਉਂਦੀ ਆ, ਲੇਕਿਨ ਲੋਕੀ ਬਾਜ਼ ਨਹੀਂ ਆਉਂਦੇ, ਸੜਕਾਂ ਵਿੱਚ ਹੀ ਰੇਹੜੀਆਂ ਲਾ ਕੇ ਖਲੋਤੇ ਬੰਦੇ। ਉਹ ਪਰੇ ਉਹ ਦੋਵੇਂ ਨੇ ਕੀਤੀ ਬੈਰੀਕੇਡ, ਫਾਇਦਾ ਹੋਏਗਾ। ਕਹਿਣ ਦਾ ਮਤਲਬ ਵੀ ਟਰਾਲੀਆਂ ਆਉਂਦੀਆਂ, ਕਾਰਾਂ ਆਉਂਦੀਆਂ, ਇੱਥੇ ਜਾਮ ਲੱਗ ਜਾਂਦਾ, ਬੜੀ ਮੁਸ਼ਕਲ ਹੁੰਦੀ ਲੋਕਾਂ ਵਾਸਤੇ। ਉਹ ਨਹੀਂ ਲੱਗੇਗਾ, ਉਹ ਵਧੀਆ ਕੀਤਾ ਉਹਨਾਂ ਨੇ ਜੋ ਕੀਤਾ। ਬਾਕੀ ਜਿਹੜਾ ਰਸ਼ ਹੁੰਦਾ ਉਹ ਥੋੜ੍ਹਾ ਜਿਹਾ 5 ਵਜੇ ਬਾਅਦ ਰਸ਼ ਬਹੁਤ ਹੋ ਜਾਂਦਾ ਇੱਥੇ ਲੰਘਣਾ, ਲੋਕੀ ਖਰੀਦਦਾਰੀ ਕਰਦੇ ਆ, ਉਹ ਲੋਕਾਂ ਨੂੰ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ। ਬਾਕੀ ਦੀਵਾਲੀ ਤੇ ਸਹੀ ਚੱਲੇਗੀ, ਕੋਈ ਐਸੀ ਗੱਲ ਨਹੀਂ ਹੈਗੀ।
ਅੰਮ੍ਰਿਤਸਰ ਪੁਤਲੀ ਘਰ ਬਾਜ਼ਾਰ ਵਿੱਚ ਅਸੀਂ ਖੜ੍ਹੇ ਹਾਂ ਤੇ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ ਇੱਥੋਂ ਦੀਆਂ ਪੁਤਲੀ ਘਰ ਬਾਜ਼ਾਰ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਪੂਰਾ ਸਜਿਆ ਪਿਆ। ਦੁਕਾਨਦਾਰਾਂ ਵੱਲੋਂ ਵੱਖ-ਵੱਖ ਲਗਾਏ ਗਏ ਹਨ ਸਮਾਨ ਵੇਚਣ ਵਾਸਤੇ, ਸਜਾਵਟ ਦਾ ਸਮਾਨ ਕਿਸੇ ਨੇ ਲਗਾਇਆ, ਕਿਸੇ ਨੇ ਹੋਰ ਸਮਾਨ ਲਗਾਇਆ। ਦੂਜੇ ਪਾਸੇ ਜਦੋਂ ਅਸੀਂ ਦੁਕਾਨਦਾਰਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਆਖਿਆ ਕਿ ਗ੍ਰਾਹਕ ਅਜੇ ਘੱਟ ਹੈ, ਪਰ ਉਹਨਾਂ ਨੂੰ ਉਮੀਦ ਹੈ ਕਿ ਮੰਗਲਵਾਰ ਨੂੰ ਦੀਵਾਲੀ ਹੈ ਤੇ ਗ੍ਰਾਹਕ ਵੀ ਆਵੇਗਾ ਅਤੇ ਉਹਨਾਂ ਦੀ ਕਮਾਈ ਵੀ ਹੋਵੇਗੀ। ਤੇ ਦੂਜੇ ਪਾਸੇ ਜਦੋਂ ਅਸੀਂ ਸੁਰੱਖਿਆ ਦੇ ਪ੍ਰਬੰਧ ਦੇਖੇ ਤਾਂ ਅੰਮ੍ਰਿਤਸਰ ਪੁਤਲੀ ਘਰ ਬਾਜ਼ਾਰ ਵਿੱਚ ਦੋਨੇ ਪਾਸੇ ਹੀ ਬੈਰੀਕੇਡ ਕੀਤੀ ਗਈ ਹੈ, ਤਾਂ ਜੋ ਵੱਡੇ ਵਾਹਨ ਬਾਜ਼ਾਰ ਵਿੱਚ ਨਾ ਆ ਸਕਣ ਅਤੇ ਟ੍ਰੈਫਿਕ ਜਾਮ ਦੀ ਜਿਹੜੀ ਸਮੱਸਿਆ ਉਸ ਦਾ ਵੀ ਲੋਕਾਂ ਨੂੰ ਨਿਜਾਤ ਮਿਲ ਸਕੇ। ਤੇ ਸਾਨੂੰ ਵੀ ਉਮੀਦ ਹੈ ਕਿ ਮੰਗਲਵਾਰ ਨੂੰ ਜਿਹੜੀ ਦੀਵਾਲੀ ਆ ਰਹੀ ਹੈ, ਉਸ ਵਿੱਚ ਦੁਕਾਨਦਾਰਾਂ ਨੂੰ ਕਮਾਈ ਵੀ ਹੋਏਗੀ ਅਤੇ ਉਹਨਾਂ ਦਾ ਕਾਰੋਬਾਰ ਵੀ ਚੱਲੇਗਾ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।